ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਮੈਂ ਪਟੋਲਾ ਫਿਲਮ ਸਟਾਰਟ ਕੀਤੀ। ਉਸ ਵਿੱਚ ਚਮਕੀਲੇ ਨੂੰ, ਅਮਰਜੋਤ ਨੂੰ ਅਖਾੜੇ ਵਿੱਚ ਪਾਇਆ। ਉਹ ਅਖਾੜਾ ਬਹੁਤ ਹਿੱਟ ਰਿਹਾ, ਬਹੁਤ ਚੱਲਿਆ। ਤੇ ਹੁਣ ਬਾਕੀ ਮੇਰਾ ਲੜਕਾ ਦੱਸੂਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਫਾਦਰ ਸਾਹਿਬ ਜੇ.ਪੀ. ਪਰਦੇਸੀ ਜੀ, ਇਹਨਾਂ ਨੇ ਪਟੋਲਾ ਫਿਲਮ ਅੱਜ ਤੋਂ 40 ਸਾਲ ਪਹਿਲਾਂ ਫਿਲਮ ਬਣਾਈ ਸੀ, ਜਿਸ ਦੇ ਵਿੱਚ ਆਪਣਾ ਅਮਰਜੋਤ ਤੇ ਚਮਕੀਲਾ ਜੀ ਦਾ ਅਖਾੜਾ ਪਾਇਆ ਗਿਆ ਸੀ। ਫਿਲਮ ਸੁਪਰ ਡੁਪਰ ਹਿੱਟ ਗਈ ਸੀਗੀ। ਅੱਜ ਸੋਸ਼ਲ ਮੀਡੀਆ ਉੱਤੇ ਕੁਝ ਲੋਕ ਇਹਨਾਂ ਦੇ ਬਾਰੇ ਕੁਝ ਗਲਤ ਅਫਵਾਹਾਂ ਫੈਲਾ ਰਹੇ ਨੇ ਜੀ ਕਿ ਇਹਨਾਂ ਨੇ ਪੈਸੇ ਲੈ ਕੇ ਉਸ ਟਾਈਮ ਉੱਤੇ ਇਹ ਅਖਾੜਾ ਸ਼ੂਟ ਕੀਤਾ ਸੀ, ਪਰ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ, ਕਿਉਂਕਿ ਕੁਝ ਲੋਕ ਇਸ ਚੀਜ਼ ਨੂੰ ਸਮਝਦੇ ਆ, ਕੁਝ ਨਹੀਂ ਸਮਝਦੇ। ਕਿਉਂਕਿ ਜਦੋਂ ਕੋਈ ਫੰਕਸ਼ਨ ਹੁੰਦਾ ਹੈ ਵਿਆਹ ਦਾ ਜਾਂ ਕੋਈ ਵੀ ਹੋਵੇ, ਉਹਦੇ ਵਿੱਚ ਹਰੇਕ ਬੰਦੇ ਦੇ ਉੱਤੇ ਨਿਗਾਹ ਨਹੀਂ ਰੱਖੀ ਜਾ ਸਕਦੀ। ਕੁਝ ਅਲੱਗ-ਅਲੱਗ, ਕੋਈ ਵੇਟਰ ਹੁੰਦਾ ਹੈ, ਕੋਈ ਟੈਕਨੀਸ਼ੀਅਨ ਹੁੰਦਾ, ਕੋਈ ਹੋਰ ਕੰਮ ਕਰਨ ਵਾਸਤੇ ਬੰਦੇ ਹੁੰਦੇ ਆ। ਜੋ ਹੁਣ ਸਾਨੂੰ ਉਸ ਚੀਜ਼ ਬਾਰੇ ਫਾਦਰ ਸਾਹਿਬ ਕਹਿ ਰਹੇ ਕਿ ਪਤਾ ਹੀ ਨਹੀਂ ਸੀਗਾ ਕਿ ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਉਹਨਾਂ ਨੇ ਪੈਸੇ ਲੈ ਕੇ ਜੀ ਇਹ ਸਭ ਕੁਝ ਕੀਤਾ, ਉਹ ਇਹ ਸਭ ਝੂਠੀ ਅਫਵਾਹ ਹੈ। ਕਿਸੇ ਬਾਰੇ ਵੀ ਇਹਨਾਂ ਨੇ ਕੋਈ ਪੈਸਾ ਨਹੀਂ ਲਿਆ ਸੀ, ਕੁਝ ਨਹੀਂ ਲਿਆ ਸੀ। ਇਹ ਸਿਰਫ ਆਪਣਾ ਕੰਮ ਕਰ ਰਹੇ ਸੀ। ਹੁਣ ਬਾਹਰ ਕੀ ਕੁਝ ਹੋ ਰਿਹਾ ਹੈਗਾ, ਇਸ ਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਨਹੀਂ ਹੈਗੀ। ਤੇ ਬਾਕੀ ਸਾਡੇ ਨਾਲ ਚਮਕੀਲਾ ਫਿਲਮ ਬਹੁਤ ਵਧੀਆ ਬਣੀ, ਅਸੀਂ ਦੇਖੀ, ਉਹਦੇ ਵਿੱਚ ਸਾਡਾ ਕੁਝ ਪੋਰਸ਼ਨ ਜਿਹੜਾ ਫਿਲਮ ਦਾ ਗਾਣਾ ਹੈ, ਉਹ ਸ਼ੂਟ ਕੀਤਾ ਗਿਆ। ਪਰ ਸਾਡੇ ਤੋਂ ਕੋਈ ਵੀ ਇਸ ਚੀਜ਼ ਬਾਰੇ ਨਾ ਕਿਸੇ ਨੇ ਕੋਈ ਡਿਸਕਸ਼ਨ ਕੀਤੀ, ਨਾ ਕਿਸੇ ਨੇ ਸਾਡੇ ਇਸ ਬਾਰੇ ਕੋਈ ਗੱਲਬਾਤ ਕੀਤੀ ਜਾਂ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਮੂਵੀ ਦੇ ਵਿੱਚ ਅਸੀਂ ਗਾਣਾ ਪਾ ਰਹੇ ਜਾਂ ਨਹੀਂ ਪਾ ਰਹੇ। ਇਹਨਾਂ ਨੇ ਪਾਇਆ, ਸਾਨੂੰ ਬਹੁਤ ਖੁਸ਼ੀ ਹੈ ਕਿ 40 ਸਾਲਾਂ ਬਾਅਦ ਇਸ ਨੂੰ ਦੁਬਾਰਾ ਪ੍ਰਮੋਟ ਕੀਤਾ ਗਿਆ ਫਿਲਮ ਨੂੰ, ਬਹੁਤ ਹੀ ਅੱਛੀ ਉਹਨਾਂ ਰਿਸਪੌਂਸ ਮਿਲਿਆ। ਪਟੋਲਾ ਫਿਲਮ ਲੋਕਾਂ ਨੇ ਫਿਰ ਦੁਬਾਰਾ ਦੇਖਣੀ ਸ਼ੁਰੂ ਕੀਤੀ। ਪਰ ਸਾਡੇ ਅਗੇਂਸਟ ਕੁਝ ਲੋਕ ਬੋਲ ਰਹੇ ਹੈਗੇ ਆ ਕਿ ਇਹਨਾਂ ਨੇ ਇਹ ਸਭ ਕੁਝ ਕੀਤਾ ਹੈਗਾ, ਪਰ ਇਹ ਸਭ ਝੂਠੀਆਂ ਅਫਵਾਹਾਂ ਨੇ। ਅਸੀਂ ਕੁਝ ਵੀ ਇਸ ਚੀਜ਼ ਬਾਰੇ ਸਾਨੂੰ ਨਹੀਂ ਪਤਾ ਹੈਗਾ, ਕਿਉਂਕਿ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਪਲੇਟਫਾਰਮ ਹੈ ਜਿੱਥੇ ਇਨਸਾਨ, ਕੁਝ ਲੋਕ ਦੇਖਦੇ ਆ, ਕੁਝ ਲੋਕ ਨਹੀਂ ਦੇਖਦੇ।
ਪਰ ਜੋ ਵੀ ਅਸੀਂ ਧੰਨਵਾਦ ਕਰਦੇ ਹਾਂ ਦਿਲਜੀਤ ਦੋਸਾਂਝ ਜੀ ਦਾ, ਜੋ ਬਹੁਤ ਵੱਡੇ ਆਰਟਿਸਟ ਹਨ, ਜਿਨ੍ਹਾਂ ਨੇ ਇਸ ਮੂਵੀ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਤੇ ਇਸ ਚਮਕੀਲੇ ਨੂੰ ਉਸ ਮਕਾਮ ਤੱਕ ਪਹੁੰਚਾਇਆ, ਲੋਕਾਂ ਤੱਕ ਪਹੁੰਚਾਇਆ, ਜੋ ਚੀਜ਼ ਲੋਕਾਂ ਦੇ ਦਿਮਾਗ ਦੇ ਵਿੱਚ ਹੈ ਹੀ ਨਹੀਂ ਸੀਗੀ ਕਿ ਚਮਕੀਲਾ ਕੀ ਚੀਜ਼ ਹੈ, ਉਹਨਾਂ ਨੇ ਕਿਸ ਤੌਰ ਦੇ ਉੱਤੇ ਨਿਕਲੇ, ਉਹਨਾਂ ਦੀ ਜੋ ਮੂਵੀ ਬਣਾਈ ਗਈ ਉਹਨਾਂ ਦੇ ਉੱਤੇ, ਤੇ ਬਹੁਤ ਸੋਹਣੀ ਮੂਵੀ ਬਣੀ ਹੈਗੀ। ਤੇ ਪਰ ਸਾਡੇ ਨਾਲ ਇਸ ਸਬੰਧ ਵਿੱਚ ਕੋਈ ਵੀ ਸਾਡੇ ਨਾਲ ਸੰਪਰਕ ਨਹੀਂ ਕੀਤਾ ਗਿਆ। ਤੇ ਸ਼ਾਇਦ ਕਈ ਲੋਕਾਂ ਨੂੰ ਤਾਂ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈਗਾ ਕਿ ਅਸੀਂ ਇਹ ਮੂਵੀ, ਇੱਕ ਪੰਜਾਬੀ ਮੂਵੀ ਇੱਕ ਹੋਰ ਬਣਾਈ ਸੀ, ਪੰਜਾਬ 1947, ਜੋ ਕੁਝ ਕਾਰਨਾਂ ਕਰਕੇ ਉਹ ਫਿਲਮ ਸਾਡੀ ਰਿਲੀਜ਼ ਨਹੀਂ ਹੋ ਸਕੀ ਸੀ। ਤੇ ਸ਼ਾਇਦ ਮੀਡੀਆ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਉਸ ਮੂਵੀ ਦੇ ਵਿੱਚ ਵੀ ਅਸੀਂ ਇਸ ਮੂਵੀ ਦਾ ਗਾਣਾ ਆਲਰੇਡੀ ਪਾ ਚੁੱਕੇ ਹਾਂ ਪਹਿਲਾਂ, ਜੋ ਯੋਗਰਾਜ ਸਿੰਘ ਉੱਤੇ, ਨੀਨਾ ਸਿੱਧੂ ਉੱਤੇ ਪਿਕਚਰਾਈਜੇਸ਼ਨ ਕੀਤਾ ਗਿਆ ਹੈ। ਤੇ ਸਾਡੀ ਇਹੀ ਦਰਖਾਸਤ ਹੈ ਕਿ ਭਾਈ ਜੋ ਗਲਤ ਅਫਵਾਹਾਂ ਲੋਕ ਫੈਲਾ ਰਹੇ ਨੇ ਤੇ ਸਾਡੇ ਨਾਲ ਸੰਪਰਕ ਕਰਨ ਬਈ ਜੋ ਸਪਸ਼ਟੀਕਰਨ ਹੈਗਾ ਪੂਰਾ ਕਲੀਅਰ ਉਹ ਕਰਨ। ਤੇ ਬਾਕੀ ਸਭ ਦਾ ਧੰਨਵਾਦ ਕਰਦੇ ਅਸੀਂ। Thank you.